ਗੁਰੂ ਪਿਆਰਿਓ, ਕਿਸ ਦੇ ਰਾਹੀਂ ਨਾਮ ਜਲ ਨਾਲ ਸਾਂਝ ਪੈਂਦੀ ਹੈ ਅਤੇ ਇਸ ਨਾਮ ਜਲ ਦਾ ਕੀ ਲਾਭ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ ਸਤਾਵਨ ਅੰਗ ਤੇ ਬਖਸ਼ਿਸ਼ ਕਰਦੇ ਹਨ। ਗੁਰ ਤੇ ਨਿਰਮਲ ਜਾਣੀਐ, ਨਿਰਮਲ ਦੇਹ ਸਰੀਰ। ਗੁਰੂ ਦੇ ਰਾਹੀਂ ਹੀ ਉਹ ਗੁਰੂ ਦੇ ਰਾਹੀਂ ਹੀ ਉਹ ਪਵਿੱਤਰ ਨਾਮ ਜਲ ਨਾਲ ਸਾਂਝ ਪੈਂਦੀ ਹੈ ਤੇ ਮਨੁੱਖ ਦਾ ਸਰੀਰ ਪਵਿੱਤਰ ਹੋ ਜਾਂਦਾ ਹੈ, ਭਾਵ ਸਾਰੇ ਗਿਆਨ ਇੰਦਰੀ ਵਿਕਾਰਾਂ ਦੀ ਮੈਲ ਤੋਂ ਬਚੇ ਰਹਿੰਦੇ ਹਨ। ਨਿਰਮਲ ਸਾਚੋ ਮਨ ਵਸੈ, ਸੋ ਜਾਣੇ ਅਬ ਪੀਰ। ਗੁਰੂ ਦੀ ਕਿਰਪਾ ਨਾਲ ਉਹ ਸਦਾ ਥਿਰ ਪਵਿੱਤਰ ਪ੍ਰਭੂ ਜੋ ਮਨੁੱਖ ਦੀ ਅੰਦਰਲੀ ਵੇਦਨ ਜਾਣਦਾ ਹੈ, ਮਨੁੱਖ ਦੇ ਮਨ ਵਿੱਚ ਆਪ ਪ੍ਰਗਟਦਾ ਹੈ। ਸਹਿਜੈ ਤੇ ਸੁਖ ਅਗਲੋ, ਨਾ ਲਾਗੇ ਜਮ ਤੀਰ। ਇਸ ਪ੍ਰਕਾਸ਼ ਦੀ ਬਰਕਤ ਨਾਲ, ਇਸ ਨਾਮ ਜਲ ਦੀ ਬਰਕਤ ਨਾਲ ਮਨ ਸਹਿਜ ਅਵਸਥਾ ਵਿੱਚ ਟਿਕ ਜਾਂਦਾ ਹੈ। ਸਹਿਜ ਅਵਸਥਾ ਤੋਂ ਬਹੁਤ ਆਤਮਿਕ ਆਨੰਦ ਉਪਜਦਾ ਹੈ। ਜਮ ਦਾ ਤੀਰ ਵੀ ਨਹੀਂ ਪਾਉਂਦਾ, ਮੌਤ ਦਾ ਡਰ ਵੀ ਨਹੀਂ ਵਿਆਪਦਾ। ਗੁਰੂ ਪਿਆਰਿਓ, ਨਾਮ ਜਲ ਦੇ ਸਦਕਾ ਹੀ ਉੱਚੀ ਆਤਮਿਕ ਅਵਸਥਾ ਬਣਦੀ ਹੈ ਤੇ ਬਹੁਤ ਆਤਮਿਕ ਆਨੰਦ ਪਾਉਂਦਾ ਹੈ ਅਤੇ ਪ੍ਰਭੂ ਦਾ ਮਿਲਾਪ ਹੋ ਜਾਂਦਾ ਹੈ ਤੇ ਜਮ ਦਾ ਡਰ ਨਹੀਂ ਵਿਆਪਦਾ।